ਆਪਾਂ ਕਰਨ ਲੱਗੇ ਟਰੱਕ ਐਂਟਰ। ਐਂਟਰ ਹੋਣ ਹੀ ਸਟਾਰਟ ਹੋ ਗਿਆ। ਆਪਾਂ ਚੱਲੇ ਹੁਣੇ ਮਹੀਨੇ ਡੇਢ ਮਹੀਨੇ ਬਾਅਦ ਸਵੀਡਨ ਨੂੰ। ਇਹ ਸਾਰੇ ਟਰੱਕ ਲੋਡ ਹੋਣੇ ਜਿੰਨੇ ਵੀ ਇੱਥੇ ਖੜੇ ਵੇ। ਉੱਦਾਂ ਉਹ ਬੰਦਾ ਲਵਾਉਂਦਾ ਸੈੱਟ ਕਰਕੇ ਟਰੱਕ ਪੂਰਾ ਜੋੜ ਕੇ। ਜਦ ਉਹਨੂੰ ਇਸ਼ਾਰਾ ਕਰਨਾ ਨਾ ਬੰਦ ਕਰ ਦੋ, ਫੇਰ ਖੜਾਣੀ ਗੱਡੀ। ਇੱਧਰ ਛੋਟੀਆਂ ਕਾਰਾਂ ਵੀ ਨਾਲ ਹੋਣ ਲੱਗ ਪਈਆਂ ਲੋਡ। ਟਰੱਕ ਆਪਣਾ ਲੱਗ ਗਿਆ ਪਾਰਕ ਤੇ ਬਾਹਰ ਦਾ ਮਾਹੌਲ। ਹੁਣ ਆਪਾਂ ਚੱਲਦੇ ਹਾਂ ਰੂਮ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚ ਗਏ ਸਵੀਡਨ। ਟਰੱਕ 'ਚ ਸ਼ਿਪ 'ਚ ਆਇਆ ਬਾਹਰ ਨਿਕਲਣਾ ਗਾਈ ਉਹਦਾ ਲੱਗਣਾ ਪੋਰਟ ਪਰ ਸ਼ਿਪ ਨੇ। ਦੇਖਦੇ ਆ ਇੱਥੇ ਉਹਦੇ ਲੱਗ ਹੀ ਆ ਪਹਿਲਾਂ ਅਨਲੋਡ, ਜਾਂਦੇ ਆ ਉੱਥੇ, ਜੇ ਹੋਇਆ ਅੱਜ ਖੁੱਲ੍ਹਾ ਤਾਂ ਕਰ ਦੇਣੀ ਅਨਲੋਡ, ਨਹੀਂ ਤਾਂ ਸੋਮਵਾਰ ਨੂੰ ਹੋਣੀ। ਆਪਾਂ ਹੁਣ ਸ਼ਿਪ ਤੋਂ ਬਾਹਰ ਕੱਢਣ ਲੱਗੇ ਆਪਣਾ ਟਰੱਕ। ਜਿਹੜਾ ਪਹਿਲਾ ਅਨਲੋਡ ਹੈ ਨਾ, ਉੱਥੇ ਹੀ ਲਾਗੇ ਜਿਹੇ ਜਾ ਕੇ ਖੜ੍ਹ ਜਾਣਾ ਉੱਥੇ ਹੀ, ਸੋਮਵਾਰ ਨੂੰ ਹੋਣੀ unloading.
Head northeast toward Toftgrunden.
ਇੱਧਰ ਮੌਸਮ ਠੰਡਾ ਹੀ ਹੈ। ਨਾਰਵੇ, ਸਵੀਡਨ, ਫਿਨਲੈਂਡ, ਇੱਧਰ ਠੰਡਾ ਹੀ ਰਹਿੰਦਾ ਮੌਸਮ। ਆਪਾਂ ਨਿਕਲ ਗਏ ਪੋਰਟ ਤੋਂ ਬਾਹਰ। ਇੱਥੇ ਤੇ 44 ਕਿਲੋਮੀਟਰ ਹੈ, ਉੱਥੇ ਜਾ ਖੜ੍ਹ ਜਾਣਾ ਤੇ ਸੋਮਵਾਰ ਨੂੰ ਕਰਾਂਗੇ ਖਾਲੀ ਗੱਡੀ। ਇੱਧਰ ਸਮੁੰਦਰ ਹੈ। ਹਜੇ ਇੱਧਰ ਪੜ੍ਹਾਈ ਕਰਨੀ ਸ਼ੁਰੂ ਨਹੀਂ ਹੋਈ। ਮੈਂ ਜਿੱਥੇ ਪਹਿਲਾਂ ਅਨਲੋਡ ਕਰਨਾ ਨਾ, ਉੱਥੇ ਲਾਗੇ ਜਾ ਕੇ ਪਾਰਕਿੰਗ ਲਾਤੀ ਗੱਡੀ, ਬਾਹਰ ਲੱਗੀ, ਬਾਹਰ ਪਰਦੇ ਲਾਤੇ ਮੈਂ। ਹੁਣ ਕੋਈ ਮੈਂ ਰਹੀ ਆ ਵਾ। ਹੁਣ ਸੋਮਵਾਰ ਨੂੰ ਦਿਖਾਵਾਂਗੇ ਤੁਹਾਨੂੰ ਮਾਹੌਲ। ਆਪਾਂ ਬਣਾਏ ਚਾਵਲ। ਟਾਈਮ ਇੱਥੇ 6 ਵੱਜ ਗਏ। ਛਕਦੇ ਹਾਂ ਪ੍ਰਸ਼ਾਦਾ। ਸਤਿ ਸ਼੍ਰੀ ਅਕਾਲ ਜੀ।
Continue on Lappagatan for 800 meters.
ਮੈਂ ਹੈਗਾ ਇਸ ਟਾਈਮ ਸਵੀਡਨ ਤੇ ਅੱਜ ਚਾਰ ਜਗ੍ਹਾ ਅਨਲੋਡਿੰਗ ਕਰਨਾ ਟਰੱਕ। ਹੁਣ ਪਹਿਲੀ ਅਨਲੋਡਿੰਗ ਨੂੰ ਚੱਲਿਆ, ਇੱਥੇ ਦੇ 8 ਕਿਲੋਮੀਟਰ ਹੈ। ਤੇ 2 ਦਿਨ ਲਈ ਆਪਾਂ ਰੈਸਟ, ਕੁਛ ਨਹੀਂ ਕੀਤਾ, ਸੁਸਤੀ ਪਾਈ ਬਸ। ਆਹ ਤੁਹਾਨੂੰ ਦਿਖਾਈਏ ਮਾਹੌਲ। ਇਹ ਸਵੀਡਨ ਦਾ ਸਵੇਰ ਸਵੇਰ ਦਾ ਮਾਹੌਲ। ਟਾਈਮ ਹੈ 7 ਵਜੇ। ਪਹਿਲਾ ਅਨਲੋਡ ਕਰਤਾ। ਹੁਣ ਦੂਸਰੇ ਅਨਲੋਡ ਨੂੰ ਜਾਣਾ। ਆਪਣੀ ਪਹਿਲੀ ਅਨਲੋਡਿੰਗ ਹੋ ਗਈ, ਹੁਣ ਆਪਾਂ ਦੂਜੀ ਨੂੰ ਚੱਲੇ। ਅੱਜ ਪੰਜ ਜਗ੍ਹਾ ਅਨਲੋਡ ਕਰਨਾ ਟਰੱਕ। ਦੂਸਰਾ ਵੀ ਆਪਣਾ ਅਨਲੋਡ ਹੋਣ ਲੱਗ ਪਿਆ। ਤਿੰਨ ਜਗ੍ਹਾ ਅਨਲੋਡਿੰਗ ਕਰਤੀ, ਚੌਥੀ 134 ਕਿਲੋਮੀਟਰ ਆ। ਉਹ ਪਿੱਛੇ ਵਾਲੀ ਕੰਪਨੀ 'ਚ ਕੀਤੀ। ਟ੍ਰੈਫਿਕ ਮਿਲ ਗਈ। ਹਜੇ ਮੈਨੂੰ ਸਫ਼ਰ ਹੈਗਾ 118 ਕਿਲੋਮੀਟਰ। ਮੌਸਮ ਵਧੀਆ ਹੈ ਸਵੀਡਨ ਦਾ।
ਇੱਧਰ ਸਮੁੰਦਰ ਹੈ ਨਾਲ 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 ਤੇ ਉਹਦਾ ਰਸਤਾ ਜਾਇਆ ਕਰਦਾ ਸਾਡੇ ਵਾਲਾ। 10 ਕਿਲੋਮੀਟਰ ਰਹਿ ਗਿਆ ਜਿੱਥੇ ਮੈਂ ਖਾਲੀ ਕਰਨਾ ਟਰੱਕ। ਅਜੇ ਇੱਧਰ ਕਣਕਾਂ ਨਹੀਂ ਪੂਰੀਆਂ ਪੱਕੀਆਂ। ਆਪਾਂ ਪਹੁੰਚ ਚੱਲੇ ਆਪਣੀ ਅਨਲੋਡਿੰਗ ਵਾਲੀ ਜਗ੍ਹਾ। ਇਹ ਸਵੀਡਨ ਦੇ ਘਰ। ਇੱਧਰ ਲੱਗੇ ਬੱਚੇ ਖੇਲਣ। ਸ਼ਾਂਤੀ ਮਾਹੌਲ ਹੈ, ਸ਼ਾਂਤੀ। ਮੈਂ ਆਫਿਸ ਦੇ ਅੰਦਰ ਆਇਆ। ਆਹ ਦੇਖੋ ਕਿੰਨਾ ਸੋਹਣਾ ਬਣਾਇਆ ਵਾ। ਇੱਧਰ ਪੁਰਾਣਾ ਸਾਈਕਲ ਦੇਖੋ, ਸਜਾਵਟ ਬਣਾਈ ਵੀ। ਉਹ ਸਾਈਕਲ ਖੜਾਇਆ ਵਾ ਅੰਦਰ। ਇਹ ਬੱਦਲਾਂ ਦੇ ਅੰਦਾਜ਼ਾ ਲਾ ਲਓ ਵੀ ਮੌਸਮ ਕਿੰਨਾ ਸੋਹਣਾ ਹੋਣਾ। ਮੈਂ ਆਪਣਾ ਲਾਸਟ ਅਨਲੋਡਿੰਗ ਜਗ੍ਹਾ ਪਹੁੰਚਣੇ ਵਾਲਾ ਹੀ ਆ, 40 ਕਿਲੋਮੀਟਰ ਰਹਿ ਗਿਆ। ਕਿਆ ਬਾਤਾਂ।
ਲਾਸਟ ਡਿਲੀਵਰੀ ਦੇਤੀ, ਬਸ ਟਰੱਕ ਹੋ ਗਿਆ ਆਪਣਾ ਖਾਲੀ। ਹੁਣ ਚੱਲਦੇ ਹਾਂ ਪਾਰਕਿੰਗ 'ਚ ਨੂੰ। ਟਾਈਮ ਇੱਥੇ 4 ਵਜੇ ਸ਼ਾਮ ਦੇ, ਤੇ ਜਿੱਥੇ ਤੇ ਮੈਂ ਸਵੇਰੇ ਸਟਾਰਟ ਕੀਤਾ ਤਾ, ਉੱਥੇ ਆ ਖੜ੍ਹ ਗਿਆ ਪਾਰਕਿੰਗ 'ਚ। ਹੁਣ ਕੱਲ੍ਹ ਨੂੰ ਆਊਂਗਾ ਲੋਡ, 8 ਵਜੇ ਆਊਂਗਾ ਡਿਸਪੈਚਰ, ਫੇਰ ਕਰਾਂਗੇ ਕੱਲ੍ਹ ਨੂੰ ਲੋਡ। ਇਹ ਵਲੋਗ ਦੀ ਇੱਥੇ ਹੈ ਦਾ ਐਂਡ। ਚੰਗਾ ਲੱਗਿਆ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਘੱਟ ਦੇਖਦੇ, ਪਤਾ ਨਹੀਂ ਕਿਆ ਚੱਕਰ ਹੈ। ਚੱਲ ਆਪਾਂ ਮਿਹਨਤ ਕਰੀ ਜਾਣੀ, ਇੱਕ ਨਾ ਇੱਕ ਦਿਨ ਫਲ ਲੱਗੂਗਾ ਹੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।